ੴ ਸਤਿਗੁਰ ਪ੍ਰਸਾਦਿ ॥ ਆਪਿ ਸਾਹਿਦਿਸਿ ਕਬੇ ਬਾਜ ਬਿਰਤੀ ਜੋ ਪਈ ਅਮਰੀ ਗ੍ਰੋਹਾ ਦੇ ਰਖਾ ਪੂਰਨ ਹਜਿਤ ਗੇਛਾਤ ਵਚਨ ਮੰਨੈ ਹਮਾਰਾ ਆਪਣਾ ਜਨ ਕਰੋ ਪਰਤਿ ਪਾਰਾ। ਅਮਰੇ ਦੁ ਸੁਭਾਤਮਕ ਆਵੋ ਆਬਾਦ ਮਹਿ ਬਚਾਓ ਸੁਖੀ ਸਾਮੂਰ ਪਰਿਵਾਰਾ ਸਿਮਤ ਸਿਚਿ ਵੇ ਕਰਤਾਰਾ। ਮੂਰਿ ਛਾੜਿ ਜੀ ਕਰ ਦਇਆ ਕਰੀਐ ਸਭੈਨਿ ਘਾਰ ਸਿੰਘਰੀਐ ਪੂਰਨ ਹੋਇ ਹਮਾਰੀ ਆਸਾ ਤੋਰੁ ਭਜਨ ਕੀ ਰਹੇ ਪਿਆਸਾ। तुम्हें छाड़ के वरना नाते हो जो गुर चांस तुम फे पाओ सेवक सिख से हमारे तारिय चुन चुन सकर हमारे मारिये आप हाथ मुझे वरिय मरण काल का सुन वरिय हो जो सदा हमारे पच्छा श्रेष्ठ जो करिय वृक्षा राख ले न राख न हारे साहे संत सहाय प्यारे दीन बन के हंता तुम हो परि चतुर्दश कंता काल का ब्रह्मा अवतरा काल पै सूर्य अवतरा काल पै गुरु सुन प्रकाशा का किया तमाशा जमन काल जो गुरु सेवकियो बेदरा ब्रह्मा ज्योतियो जमन का सब लोक सुवा नमस्कार है ताई हमारा जमन का सिद्ध बनायो देव दैज जतनी बजाव आदनते के अवतार सोई ग्रो समझो हमारा नमस्कार सि को हमारे सकल प्रजा जने आप सुवारी शिव कणगोचर गुणसु जो सदरांक कلم बुद्धिओ काट-काट के अंतर की जानत भले ब्रेकी पीर प्रसाद ਕ੍ਰਿਪਾ ਤੇ ਕੰਚੁ ਰੈ ਸੁਲਾ ਸਉ ਪਰ ਕਿਰਪਾ ਦੇ ਕਰ ਫੁਲਾ ਸੰਤਨ ਦਪਾਇ ਤੇ ਦੁਖੀ ਸੁਭਾਇ ਸਾਧਨ ਕੈ ਸੁਕੇ ਏਕ ਏਕ ਕੀ ਪ੍ਰਪਛਾਨੈ ਕਟ ਕਟ ਕੇ ਬਰਬਟ ਕੇ ਜਾਣੈ ਜਬ ਜਰ ਸਤਰਾ ਕਰ ਤਾਰਾ ਪ੍ਰਜਾ ਤਰ ਤਪ ਦੇਵ ਪਰ ਜਗਾ ਕਰਤ ਕਰਤੋ ਹਉ ਕਭੂ ਤੁਮ ਮਨਤ ਦੇ ਤਰ ਸੁਭ ਹੂ ਜੋ ਕੇ ਗਰੰ ਸ਼ਿਸ਼ੁ ਬਤਾਰਿਆ ਤੇ ਆਪਣੀ ਬੁਜਿਓ ਚਾਰ ਤੁਮ ਸਭ ਤੇਰਾ ਤਨ ਲਾਣ ਜਾਣ ਪੇਤ ਭੇਰੇ ਆਲਮ ਕਾਲ ਨਿਰਮ ਕਾਲ ਨ ਲੰਬਿਆ ਦੀ ਨਾ ਦੇਸੰਭ

ਜੇ ਪਾੜੀ ਸੰਜਣੇ ਰਹੋ ਤਾਂ ਕਿ ਤਾਤਨੁ ਗਮੋਹਰ ਹੋ ਰਿਜਿ ਸਿਧ ਕਰਮੋ ਸੁਭ ਹੋਇ ਜਿਸ ਸਾਜ ਸੁਫਤੇ ਨਾ ਕੋਈ ਏਕ ਬਾਰ ਜਿ ਤੁਮੈ ਸਮਾਰਾ ਕਾਲ ਪਾਸੇ ਧਾਇ ਬਾਰਾ ਜੰਨਰ ਨਾਮ ਤਿਹਾਰੋ ਕਹਾ ਤਰ ਜਿਸ ਜੋਗ ਤੇ ਰਹਾ ਧਰਗ ਕੇ ਤੁਮੈ ਸਰਨ ਤੇ ਹਾਰਿ ਆਪ ਹਾਰ ਦਰਿ ਹੋ ਬਾਰੀ ਸਰਬ ਤੋਰੁ ਮੁਹ ਸੁਹਾਇ ਜਿਸ ਜੋਤਿ ਲਿਹੁ ਬਚਾਈ ਧਰਗ ਕੇ ਤੁਮੈ ਸਰਨ ਤੇ ਹਾਰਿ ਆਪ ਹਾਰ ਦਰਿ ਹੋ ਬਾਰੀ ਸਰਬਟਉਰਮਹੁ ਸੁਹਾਏ ਦਿਸਦਉ ਉਤਲੇ ਹੋ ਬਚਾਈ ਵਾਹਿਗੁਰੂ ਜਿਦਾ ਖਲਚਾ ਵਾਹਿਗੁਰੂ ਜੀ ਕੀ ਫਤਿਹ